ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਵਿਖੇ ਇੱਕ ਘਰ ਵਿੱਚ ਬਲਾਸਟ ਹੋਣ ਨਾਲ ਪਿਓ ਪੁੱਤ ਗੰਭੀਰ ਜ਼ਖਮੀ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਪਿੰਡ ਦੇ ਲੋਕਾਂ ਵੱਲੋਂ ਨੇੜਲੇ ਹਸਪਤਾਲਾਂ ਵਿਖੇ ਦਾਖਲ ਕਰਵਾਇਆ ਗਿਆ। ਸੂਚਨਾ ਮਿਲਣ 'ਤੇ ਪੁਲਿਸ ਅਤੇ ਵੱਖ-ਵੱਖ ਫੋਰੈਂਸਿਕ ਟੀਮਾਂ ਵੀ ਮੌਕੇ 'ਤੇ ਪਹੁੰਚੀਆਂ ਅਤੇ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ। ਦੱਸਿਆ ਜਾ ਰਿਹਾ ਕਿ ਉਕਤ ਪਰਿਵਾਰਕ ਮੈਂਬਰਾਂ ਵੱਲੋਂ ਆਨਲਾਈਨ ਕੁਝ ਸਮਾਨ ਮੰਗਵਾਇਆ ਗਿਆ ਸੀ, ਜਿਸ ਦੌਰਾਨ ਅਚਾਨਕ ਘਰ ਵਿੱਚ ਇੱਕ ਬਲਾਸਟ ਹੋ ਗਿਆ ਅਤੇ ਆਵਾਜ਼ ਇੰਨੀ ਜ਼ਿਆਦਾ ਸੀ ਕਿ ਆਸ-ਪਾਸ ਦੇ ਲੋਕਾਂ ਤੱਕ ਵੀ ਸੁਣਾਈ ਦਿੱਤੀ, ਜਿਸ ਤੋਂ ਬਾਅਦ ਨਾਲ ਦੇ ਖੇਤਾਂ ਵਿੱਚ ਕੰਮ ਕਰਦੇ ਕੁਝ ਲੋਕ ਘਰੇ ਪਹੁੰਚੇ ਅਤੇ ਉਹਨਾਂ ਨੂੰ ਗੰਭੀਰ ਹਾਲਤ ਵਿੱਚ ਆਦੇਸ਼ ਅਤੇ ਇੱਕ ਹੋਰ ਇਹ ਹਸਪਤਾਲ ਵਿਖੇ ਦਾਖਲ ਕਰਵਾਇਆ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਫੋਰੈਂਸਿਕ ਟੀਮਾਂ ਨੂੰ ਬੁਲਾਇਆ ਗਿਆ, ਜੋ ਮਾਮਲੇ ਦੀ ਜਾਂਚ ਕਰ ਰਹੀਆਂ ਤੇ ਜਾਂਚ ਤੋਂ ਬਾਅਦ ਹੀ ਹਾਦਸੇ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਸੂਰਜ।
ਹਾਂ, ਦੋਨੋਂ।
ਓਏ, ਓਏ, ਪਿੱਛੇ ਵੀ ਧਿਆਨ ਰੱਖੀ ਦਿੰਦਾ ਨਾ।
ਤਰ੍ਹਾਂ ਬਲਾਸਟ ਹੋਏ ਨੇ ਔਰ ਜ਼ਖਮੀ ਕਿੰਨੇ ਲੋਕ ਨੇ, ਕਹਾਣੀ ਕੀ ਹੈ ਪੂਰੀ?
ਅੱਜ ਹੀ ਸਾਡੇ SHO ਨਈਆਂਵਾਲਾ ਨੂੰ ਸਵੇਰੇ ਇੱਕ ਹਸਪੀਟਲ, ਪ੍ਰਾਈਵੇਟ ਹਸਪੀਟਲ ਤੋਂ ਰੁੱਕਾ ਆਇਆ ਸੀ, ਜਿਹਦੇ ਤੇ ਪਤਾ ਲੱਗਿਆ ਕਿ ਇੱਕ 19 ਸਾਲ ਦਾ ਮੁੰਡਾ, ਜਿਹਦਾ ਨਾਂ ਗੁਰਪ੍ਰੀਤ ਸਿੰਘ ਹੈ, ਸਨ of Jagtar Singh, ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਬਾਅਦ ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪੀਟਲ 'ਚ ਐਡਮਿਟ ਕਰਾਏ ਗਏ। ਦੋਨਾਂ ਨੂੰ ਕਾਫੀ ਫੱਟੜ ਹੀ ਸੀਗੇ because of various burn injuries. ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਹੈ ਕੱਲ, ਜੋ ਨਾ ਤਾਂ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾ ਹੀ ਫੈਮਿਲੀ ਨੇ ਰਿਪੋਰਟ ਕੀਤਾ। ਮੈਡੀਕਲ ਰੁੱਕੇ ਦੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ, ਇਹ ਕੁਝ ਆਨਲਾਈਨ ਸੈਲਫ ਟਿਊਟੋਰੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੈਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ, ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਏ। ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲ 'ਚ ਦਾਖਲ ਹੈ ਔਰ ਹਲੇ ਤਾਂ they are out of danger, but ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ। ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰ ਹੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੰਬ ਡਿਸਪੋਜ਼ਲ ਸਕੁਆਡ ਹੈ, ਉਹਨਾਂ ਨੂੰ ਬੁਲਾ ਲਿਆ ਸੀ। ਏਰੀਆ ਕਾਰਡਨ ਆਫ ਕਰਤਾ ਸੀਗਾ ਤੇ ਬੰਬ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ ਔਰ ਜਦੋਂ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ, ਹਲੇ ਅਸੀਂ ਕੁਝ ਵੀ ਕਮੈਂਟ ਨਹੀਂ ਕਰ ਸਕਦੇ। ਬਟ ਅਸੀਂ ਆਪਣਾ ਜਿਹੜਾ ਐਸਐਚਓ ਹੈ, ਉਹ ਐਫਆਈਆਰ ਲੌਜ ਕਰ ਰਹੇ because explosive substance ਮਿਲਿਆ ਤੇ ਜੋ ਵੀ ਤਫਤੀਸ਼ 'ਚ ਸਾਹਮਣੇ ਆਏਗਾ, ਉਹ ਤੁਹਾਨੂੰ ਅਸੀਂ ਦੱਸਾਂਗੇ।
ਜ਼ਖਮੀਆਂ ਦਾ ਹਾਲ ਤੁਸੀਂ ਜਾਣਿਆ ਸਰ, ਕਿੰਨੇ ਕੁ ਜ਼ਖਮੀ ਨੇ, ਇੰਜਰੀ ਕਿਸ ਤਰ੍ਹਾਂ ਦੀ ਦੋਵਾਂ ਦੇ ਨਾਲ?
ਬਾਪ ਬੇਟਾ ਦੋਨੋਂ ਹੀ ਜ਼ਖਮੀ ਹੈ ਜੀ। ਮੈਂ ਹਲੇ ਜਿਹੜਾ ਬੇਟਾ ਹੈ ਗੁਰਪ੍ਰੀਤ, ਉਹਨੂੰ ਮਿਲ ਕੇ ਆਈ ਹਾਂ। ਉਹਦੇ ਜਿਹੜੇ ਡਾਕਟਰ ਉਹਨੂੰ ਟਰੀਟ ਕਰ ਰਹੇ, ਉਹਨਾਂ ਨੇ ਦੱਸਿਆ ਕਿ ਇਹਦੀ ਸਰਜਰੀ ਹੋਏਗੀ, ਮੇਬੀ ਸ਼ਾਇਦ ਉਹਦੀ ਬਾਂਹ ਵੀ ਐਂਪਿਊਟ ਹੋ ਸਕਦੀ ਹੈ, ਜੋ ਡਾਕਟਰਸ ਨੇ ਦੱਸਿਆ। ਬਟ ਉਹਦੇ ਜਿਹੜੇ ਫਾਦਰ ਹੈ, ਉਹਨਾਂ ਦੀ, ਜਿਹੜੇ ਮੇਰੇ ਬਾਕੀ ਆਫੀਸਰਸ ਗਏ ਹੈ, ਉਹਦੀ ਸ਼ਾਇਦ ਅੱਖਾਂ ਨੂੰ ਵੀ ਡੈਮੇਜ ਹੋਇਆ ਔਰ ਦੋਨੋਂ ਇਨਸੀਡੈਂਟ ਆਫ ਬਲਾਸਟ ਵੱਖਰੇ ਵੱਖਰੇ ਟਾਈਮ ਦੇ। ਪਹਿਲਾਂ ਬੇਟਾ ਜ਼ਖਮੀ ਹੋਇਆ ਸੀ, ਉਹਨੂੰ ਲੈ ਗਏ ਸੀ ਤੇ ਸ਼ਾਮ ਨੂੰ ਮੇਬੀ ਫਾਦਰ, ਜੋ ਹੁਣ ਤੱਕ ਪਤਾ ਲੱਗਿਆ, ਸ਼ਾਇਦ ਉਹ ਐਕਸਪਲੋਸਿਵ ਸਬਸਟੈਂਸ ਨੂੰ ਟੱਚ ਉਹਨੇ ਕੀਤਾ, ਸਮੇਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹਦੇ ਤੇ ਜ਼ਿਆਦਾ ਬਲਾਸਟ ਹੋ ਗਿਆ।
ਅੰਦਰ ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਸਰ, ਜਿਸ ਜਗ੍ਹਾ ਤੇ ਹੋਇਆ ਬਲਾਸਟ?
ਇਹਨਾਂ ਦੇ ਜੀ ਘਰ ਦੇ ਜਿਹੜੇ ਸ਼ੀਸ਼ੇ ਤਾਂ ਟੁੱਟੇ ਹੋਏ ਪਤਾ ਲੱਗ ਰਿਹਾ ਆਊਟਰ, ਕਿਉਂਕਿ ਅੰਦਰ ਤਾਂ obviously I also didn't go, ਪਰ ਜੋ ਸਾਡੀ ਟੀਮ ਹੈ, ਉਹਨਾਂ ਨੇ ਦੱਸਿਆ ਹੈ ਕਿ ਬੜਾ ਐਕਸਪਲੋਸਿਵ ਸਬਸਟੈਂਸ ਬੜਾ ਹਾਈ ਇੰਟੈਂਸਿਟੀ ਦਾ ਹੈ ਤੇ ਉਹਨਾਂ ਦੇ ਜਰਾ ਟੱਚ ਵੀ ਹੋ ਰਿਹਾ ਤਾਂ ਛੋਟੇ ਛੋਟੇ ਬਲਾਸਟ ਹੋ ਰਹੇ।
ਕਿਹੜਾ ਕਿਹੜਾ ਪਿੰਡ ਹੈ ਇਹ, ਕਿਹੜੇ ਪੁਆਇੰਟ ਕਿਹੜਾ ਹੈ?
ਇਹ ਜੀ ਜੀਦਾ ਪਿੰਡ ਪੈਂਦਾ ਹੈ, ਨਈਆਂ ਵਾਲਾ ਥਾਣੇ ਦੇ ਅੰਦਰ ਇਹ ਜੁਰਿਸਡਿਕਸ਼ਨ ਚ ਪੈਂਦਾ ਹੈ।
ਕਿੰਨੇ ਟੋਟਲ ਜਿਹੜੇ ਬਲਾਸਟ ਹੋਏ ਨੇ, ਕਿਉਂਕਿ ਦੋ ਰਾਤ ਵੀ ਦੱਸੇ ਜਾ ਰਹੇ ਨੇ?
ਦੇਖੋ ਜੀ, ਸਾਨੂੰ ਤਾਂ ਅੱਜ ਜਦੋਂ ਮੈਡੀਕਲ ਰੁਕਾ ਹੈ ਤਾਂ ਇਨਫੋਰਮੇਸ਼ਨ I, because ਪਿੰਡ ਨੇ ਕਿਸੇ ਨੇ ਨਹੀਂ ਸਾਨੂੰ ਇਨਫੋਰਮ ਕੀਤਾ, ਨਾ ਤਾਂ ਫੈਮਿਲੀ ਨੇ। ਬਟ I think multiple ਹੋ ਹੀ ਚੁੱਕੇ ਹੈ because the quality of the explosive is very high.
ਇਹ ਕਿਹੜਾ ਕੈਮੀਕਲ ਹੈ ਜਿਸ ਦੇ ਨਾਲ ਇਹ ਕਰ ਰਹੇ ਸੀ ਐਕਸਪੈਰੀਮੈਂਟ?
ਇਹ ਜੀ ਹਲੇ ਸਾਨੂੰ ਕਲੈਰਿਟੀ ਨਹੀਂ ਹੈ, ਮਲਟੀਪਲ ਚੀਜ਼ਾਂ ਹੈ ਤੋਂ।
ਸਰ, ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਰਹੀ ਹੈ ਇਸ ਮੁੰਡੇ ਦੀ ਜਿਹਨੇ ਸਮਾਨ ਮੰਗਾਇਆ, ਕੀ ਲੱਗ ਰਿਹਾ?
ਬੈਕਗ੍ਰਾਉਂਡ ਤਾਂ ਜੀ ਜਿੰਨੀ ਕੁ ਗੱਲਬਾਤ ਹੋਈ ਹੈ, ਲੜਕਾ 19 ਸਾਲਾਂ ਦਾ ਹੈ ਤੇ 12ਵੀਂ ਤੋਂ ਬਾਅਦ ਹੁਣੇ ਕਿਸੇ ਕਾਲਜ 'ਚ ਗਿਆ ਸੀ ਤੇ ਗੱਲਬਾਤ 'ਚ ਤਾਂ ਬਿਲਕੁਲ ਠੀਕ ਲੱਗਿਆ, ਬਟ ਹੁਣ ਦੇਖਦੇ ਬਾਕੀ ਤਫਤੀਸ਼।
ਕੋਈ ਹੋਰ ਟੀਮ ਵੀ ਮੈਮ ਆ ਰਹੀ ਕੋਈ ਚੰਡੀਗੜ੍ਹ ਤੋਂ ਜਾਂ ਹੋਰ ਕੋਈ ਖਾਸ ਟੀਮ ਇੱਥੇ ਪਹੁੰਚ ਰਹੀ ਹੋਵੇ?
ਵੈਸੇ ਤਾਂ ਸਾਡੀ they are fully capable ਜਿਹੜੀ ਬੰਬ ਡਿਸਪੋਜ਼ਲ ਟੀਮ ਹੈ, ਬਟ ਸਟਿਲ ਅਸੀਂ ਆਰਮੀ ਤੋਂ ਵੀ just in case we need support, ਉਹਨਾਂ ਤੋਂ ਵੀ ਅਸੀਂ ਰੈਕੁਜੀਸ਼ਨ ਕਰ ਰਹੇ ਹਾਂ।
ਕੀ ਕੀ ਮੈਮ ਅੰਦਰ?
ਅੰਦਰ ਜੀ ਹੁਣ ਤਾਂ ਸਾਡੀ ਟੀਮ ਨੇ ਕਾਫੀ ਕਲੀਅਰ ਕਰਤਾ, but they are technical people, ਸ਼ਾਇਦ ਟਾਈਮ ਲੱਗ ਜਾਏ ਤੇ ਇੱਕ ਵਾਰੀ ਜਦੋਂ ਸੇਫ ਕਹਿ ਦੇਣਗੇ ਤਾਂ ਹੀ ਅਸੀਂ ਏਰੀਆ ਕਾਰਡਨ ਆਫ ਕੀਤਾ।
ਕੋਈ ਰਿਕਵਰ ਕੀਤਾ ਗਿਆ ਇਹਦੇ ਵਿੱਚੋਂ ਕੋਈ ਕੈਮੀਕਲ ਜਾਂ ਕੋਈ ਬੋਟਲ ਜਾਂ ਕੁਝ ਅਨਦਰ ਕੋਈ ਹੋਰ ਥਿੰਗ?
ਦੇਖੋ, ਕੈਮੀਕਲ ਤਾਂ ਜੀ ਫੈਲਿਆ ਹੀ ਹੋਇਆ ਸੀ ਜੋ ਸਾਨੂੰ ਪਤਾ ਲੱਗਿਆ, ਬਟ ਕੁਝ ਕੁਝ ਛੋਟੀ ਮੋਟੀ ਚੀਜ਼ਾਂ ਵੀ ਰਿਕਵਰ ਹੋਈਆਂ ਅੰਦਰ, ਜੋ ਅਸੀਂ ਤੁਹਾਨੂੰ ਬਾਅਦ ਚ ਦੱਸਾਂਗੇ।
Thank you.
Thank you.